ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਨੀ ਆ ਬੜੇ ਅਹਿਮ ਮੁੱਦੇ ਤੇ, ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਹੋ ਰਹੀ ਲੁੱਟ। ਗੱਲ ਕੀ ਹੈ? ਦੇਖੋ, ਗਨਮੈਨ, ਬੌਡੀਗਾਰਡ ਲੀਡਰਾਂ ਕੋਲ ਆ, ਲੀਡਰਾਂ ਦੇ ਬੱਚਿਆਂ ਕੋਲ ਆ, ਲੀਡਰਾਂ ਦੇ ਪਰਿਵਾਰ ਕੋਲ ਆ, ਵੱਡੇ ਵੱਡੇ ਅਫਸਰਾਂ ਕੋਲ ਹੁੰਦੇ ਆ, ਉਹਨਾਂ ਦੇ ਬੱਚਿਆਂ ਕੋਲ ਹੁੰਦੇ ਆ, ਜਾਂ ਜਿਹੜੀ ਸਰਕਾਰ ਮੌਕੇ ਦੀ ਹੁੰਦੀ ਆ ਉਹਨਾਂ ਦੇ ਨਿੱਕੇ ਮੋਟੇ ਨਿੱਕੇ ਮੋਟੇ ਜਿਹੜੇ ਕੋਈ ਪ੍ਰਧਾਨ ਪਿਆਦੇ ਹੁੰਦੇ ਉਹਨਾਂ ਕੋਲ ਹੁੰਦੇ ਆ। ਇੱਕ ਪ੍ਰਜਾਤੀ ਹੋਰ ਆ, ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖਦੇ ਆ, ਤੁਸੀਂ ਦੇਖਦੇ ਆ, ਮੈਂ ਵੀ ਦੇਖਦਾ ਹਾਂ, ਸਪੈਸ਼ਲ ਇੱਕ ਪ੍ਰਜਾਤੀ ਹੈ। ਉਹਨਾਂ ਦਾ ਕੰਮ ਕੀ ਹੈ? ਉਹਨਾਂ ਕੋਲ ਕਿਸੇ ਕੋਲ ਦਸ ਗਨਮੈਨ ਆ, ਕਿਸੇ ਕੋਲ ਬਾਰਾਂ, ਕਿਸੇ ਕੋਲ ਪੰਜ, ਕਿਸੇ ਕੋਲ ਚਾਰ। ਉਹ ਕਰਦੇ ਕੁਛ ਨਹੀਂ ਗੇ, ਕਰਦੇ ਕੁਛ ਨਹੀਂ, ਕੋਈ ਕੰਮ ਨਹੀਂ ਕਰਦੇ ਉਹ। ਗਨਮੈਨ ਕਾਹਦੇ ਮਿਲਦੇ ਇਹਨਾਂ ਨੂੰ? ਸਿਰਫ ਸੋਸ਼ਲ ਮੀਡੀਆ ਤੇ ਬੈਠ ਕੇ ਭਕਾਈ ਮਾਰਨ ਦੇ। ਉਹਨਾਂ ਦਾ ਕਿੱਤਾ ਕੀ ਹੈ? ਉਹਨਾਂ ਦਾ ਕਿੱਤਾ ਇਹ ਆ, ਇਹਦੇ 'ਚ ਕੋਈ ਹਿੰਦੂ ਕੋਈ ਸਿੱਖ ਨਹੀਂ, ਇਹ ਚੰਦ ਲੋਕ ਆ। ਚੰਦ ਲੋਕ, ਮੈਂ ਲੋਕ ਕਹਿ ਰਿਹਾ, ਵੈਸੇ ਸ਼ਬਦ ਮੈਂ ਹੋਰ ਵਰਤ ਸਕਦਾ ਸੀ ਪਰ ਲੋਕ ਕਹਿ ਰਿਹਾ। ਖੈਰ, ਆਪਾਂ ਥੋੜ੍ਹਾ ਮਰਿਆਦਾ ਰੱਖਣੀ ਹੈ। ਇਹ ਉਹ ਲੋਕ ਆ ਜਿਨ੍ਹਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਹਿ ਕੇ ਕਿਸੇ ਨੂੰ ਵੰਗਾਰਨਾ, ਕਿਸੇ ਖਾਸ ਧਰਮ ਨੂੰ ਟਾਰਗੇਟ ਕਰਨਾ। ਸਪੈਸ਼ਲੀ ਕੁਛ ਲੋਕ ਆ ਉਹ ਜਿਨ੍ਹਾਂ ਨੇ ਸਿੱਖ ਧਰਮ ਨੂੰ ਟਾਰਗੇਟ ਕਰਨਾ ਹੁੰਦਾ, ਉਹਦੇ 'ਚ ਸਾਡੇ ਕੁਛ ਪੱਗਾਂ ਵਾਲੇ ਵੀ ਹੈਗੇ ਆ, ਕਿਉਂਕਿ ਉਹਨਾਂ ਦੀ ਡਿਊਟੀ ਲੱਗੀ ਹੋਈ ਆ। ਕਿੱਥੋਂ ਬੁਰਕੀ ਪੈਂਦੀ, ਕੌਣ ਬੁਰਕੀ ਪਾਉਂਦਾ, ਤੁਹਾਨੂੰ ਪਤਾ, ਮੈਨੂੰ ਵੀ ਪਤਾ। ਉਹ ਆਪਣਾ ਉਹ ਹੱਕ ਅਦਾ ਕਰ ਰਹੇ ਆ। ਫਿਰ ਉਹ ਕੀ ਕਰਦੇ ਆ? ਸੋਸ਼ਲ ਮੀਡੀਆ ਤੇ ਬਹਿ ਕੇ ਬੋਲਦੇ ਆ ਅਵਾ ਤਵਾ ਕਿਸੇ ਖਾਸ ਤਬਕੇ ਬਾਰੇ, ਕਿਸੇ ਖਾਸ ਧਰਮ ਬਾਰੇ ਬੋਲਦੇ ਆ। ਬੋਲਣ ਤੋਂ ਬਾਅਦ 'ਚ ਆਪਣਾ ਇੱਕ ਮੋਬਾਈਲ ਨੰਬਰ ਛੱਡਦੇ ਫਿਰ, ਜੇ ਕਿਸੇ ਨੂੰ ਸ਼ੱਕ ਆ ਤੇ ਮੇਰੇ ਨਾਲ ਇਸ ਫੋਨ ਤੇ ਗੱਲ ਕਰ ਲਿਓ, ਮੈਂ ਫਲਾਨਾ, ਮੈਂ ਆ, ਮੈਂ ਆਓ। ਫਿਰ ਕੀ ਹੁੰਦਾ? ਫਿਰ ਉਹਨਾਂ ਲੋਕਾਂ ਨੂੰ ਫੋਨ ਆਉਂਦੇ ਆ, ਜਿਹੜਾ ਉਹਨਾਂ ਫੋਨ ਨੰਬਰ ਛੱਡਿਆ ਹੁੰਦਾ ਉਹਨਾਂ ਸੂਰਵੀਰ ਯੋਧਿਆਂ ਨੇ, ਬਹਾਦਰਾਂ ਨੇ। ਫਿਰ ਉਹ ਕੀ ਕਰਦੇ ਆ? ਇੱਕ ਦੋ ਕਾਲਾਂ ਵਿੱਚੋਂ ਰਿਕਾਰਡ ਕਰਦੇ ਆ। ਫਿਰ ਉਹ ਜਿਹੜੇ ਫੋਨ ਆਉਂਦੇ ਆ, ਉਹਨਾਂ ਫੋਨਾਂ ਦੀ ਇੱਕ ਡਿਟੇਲ ਬਣਾਉਂਦੇ ਆ। ਫਿਰ ਉਹ ਫੋਨ ਡਿਟੇਲ ਰਿਕਾਰਡਿੰਗ ਲੈ ਕੇ ਕੀ ਕਰਦੇ ਆ? ਫਿਰ ਜਾਂਦੇ ਆ ਪੁਲਿਸ ਅਫਸਰਾਂ, ਪੁਲਿਸ ਉੱਚ ਅਧਿਕਾਰੀਆਂ ਕੋਲੇ, ਅਫਸਰਾਂ ਕੋਲ ਜਾਂਦੇ ਆ। ਜਾ ਕੇ ਫਿਰ ਰੋਣੇ ਰੋਂਦੇ ਆ, ਦੇਖੋ ਜੀ ਸਾਨੂੰ ਧਮਕੀਆਂ ਮਾਰਨ ਦੀਆਂ ਆ ਰਹੀਆਂ, ਸਾਨੂੰ ਫਲਾਂ ਫਲਾਂ ਇੱਥੋਂ ਧਮਕੀ ਆਈ ਆ, ਸਾਨੂੰ ਇਸ ਨੰਬਰ ਤੋਂ ਆਹ ਫੋਨ ਆਇਆ, ਆਹ ਰਿਕਾਰਡਿੰਗ ਆ ਜੀ।
ਜਾਂ ਤਾਂ ਬੜਕ ਨਾ ਮਾਰੋ, ਜੇ ਤੁਹਾਨੂੰ ਪਤਾ ਤੁਹਾਡੇ ਲੱਤਾਂ 'ਚ ਦਮ ਹੈ ਨਹੀਂ, ਤੁਹਾਡੀਆਂ ਲੱਤਾਂ 'ਚ ਇੰਨਾ ਹੈ ਨਹੀਂ ਕਰਨਾ ਕਿ ਤੁਸੀਂ ਖੜ੍ਹ ਸਕੋ, ਗੱਲ ਕਰਕੇ ਕਿਸੇ ਗੱਲ ਤੇ ਤੁਸੀਂ ਪਹਿਰਾ ਦੇ ਸਕੋ। ਤੁਹਾਨੂੰ ਇਹ ਗੱਲ ਦਾ ਪਤਾ ਵੀ ਅਸੀਂ ਇੰਨੇ ਜੋਗੇ ਹੈ ਨਹੀਂ ਗੇ, ਅਸੀਂ ਮੋਕ ਮਾਰ ਜਾਣੀ ਜਲਦੀ ਜਲਦੀ, ਅਸੀਂ ਕੱਪੜੇ ਆਪਣੇ ਲਬੇੜ ਜਾਣੇ, ਫਿਰ ਉਹਨਾਂ ਕੀ ਬੋਲੋ। ਫਿਰ ਉਹ ਕੀ ਕਰਦੇ ਆ ਕਿ ਉਹ ਰਿਕਾਰਡਿੰਗ ਲੈ ਕੇ ਅਫਸਰਾਂ ਕੋਲ ਜਾਂਦੇ ਆ, ਦੇਖੋ ਸਾਨੂੰ ਆਹ ਰਿਕਾਰਡਿੰਗ ਹੈ ਜੀ, ਆਹ ਸਾਨੂੰ ਕਾਲ ਆਈ ਹੈ ਜੀ, ਐਸ ਐਸ ਨੰਬਰ ਤੋਂ ਸਾਨੂੰ ਫੋਨ ਆਇਆ, ਸਾਨੂੰ ਗਨਮੈਨ ਦਿੱਤੇ ਜਾਣ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਪ੍ਰਸ਼ਾਸਨ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹਨਾਂ ਦੀ ਜਾਨ ਦੀ ਰਾਖੀ ਕਰਨਾ ਮਜਬੂਰੀ ਬਣ ਜਾਂਦੀ ਹੈ। ਫਿਰ ਉਹਨਾਂ ਨੂੰ ਗਨਮੈਨ ਮਿਲਦੇ ਆ, ਕਿਸੇ ਨੂੰ ਦੋ, ਕਿਸੇ ਨੂੰ ਚਾਰ, ਕਿਸੇ ਨੂੰ ਦਸ ਤੱਕ, ਕਿਸੇ ਨੂੰ ਗੱਡੀਆਂ ਵੀ ਸਰਕਾਰੀ ਮਿਲੀਆਂ ਹੋਈਆਂ। ਇਹ ਗਨਮੈਨ ਫ੍ਰੀ ਦੇ ਆ। ਅੱਜ ਇੱਕ ਸਿਪਾਹੀ ਤਨਖਾਹ ਅੱਸੀ ਨੱਬੇ ਹਜ਼ਾਰ ਰੁਪਏ ਤਨਖਾਹ ਜੀ ਸਿਪਾਹੀ ਇੱਕ ਦੀ, ਤੇ ਜਿਹੜਾ ਆਪਾਂ ਦਸ ਗਨਮੈਨ ਲੈ ਕੇ ਫਿਰਦਾ, ਸਿੱਧਾ ਸਿੱਧਾ ਦਸ ਲੱਖ ਰੁਪਏ ਦਾ ਚੂਨਾ ਆਮ ਲੋਕਾਂ ਦੀ ਜੇਬ 'ਚ ਤਨਖਾਹ ਜਾਂਦੀ ਆ, ਪਰ ਉਹਨਾਂ ਵਿਹਲੜਾਂ ਵਾਸਤੇ ਜਿਹੜੇ ਉਹਨਾਂ ਰਾਖੀ ਕਰਦੇ ਪਏ ਆ, ਜਿਹੜਾ ਕੋਈ ਕੰਮ ਨਹੀਂ ਸਿਵਾਏ ਸੋਸ਼ਲ ਮੀਡੀਆ ਤੇ ਬਹਿ ਕੇ ਬਕਵਾਸ ਕਰਨਾ ਬਸ, ਕਿਸੇ ਧਰਮ ਬਾਰੇ ਜਾਂ ਕਿਸੇ ਤਬਕੇ ਬਾਰੇ। ਉਹ ਇੰਨੇ ਜੋਗੇ ਹੈ ਨਹੀਂ ਕਿ ਸਾਹਮਣੇ ਖਲੋ ਖਲੋ ਕੇ ਗੱਲ ਕਰ ਸਕਣ, ਵੰਗਾਰ ਸਕਣ, ਇੰਨੇ ਜੋਗੇ ਉਹ ਹੈ ਨਹੀਂ, ਨਾ ਉਹਨਾਂ 'ਚ ਦਮ ਹੈਗਾ। ਪਰ ਉਹਨਾਂ ਕੰਮ ਕੀ ਆ, ਸਮਾਜ 'ਚ ਉਹ ਗੰਦੀ ਨਾਲੀ ਦੇ ਉਹ ਗੰਦੇ ਕੀੜੇ ਆ ਜਿਨ੍ਹਾਂ ਨੇ ਸਮਾਜ ਨੂੰ ਗੰਦਾ ਕਰਨਾ। ਮੇਰੀ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਨੂੰ ਕਹੋ ਕਿ ਬਹੁਤਾ ਨਹੀਂ, ਛੋਟਾ ਨੁਕਤਾ, ਇੱਕ ਕਾਨੂੰਨ ਬਣ ਜੇ ਵੀ ਜਿੰਨੇ ਗਨਮੈਨ ਲੈਣਾ ਸਾਰੇ ਨਹੀਂ, ਅੱਧੀ ਤਨਖਾਹ ਉਹ ਬੰਦਾ ਦੇਊਗਾ। ਲੈ ਬਾਈ ਜੀ, ਮੈਂ ਲਿਖ ਕੇ ਦਿੰਦਾ, ਇਹ ਸਵੇਰੇ ਸਾਰੇ ਗਨਮੈਨ ਲੈ ਕੇ ਤੁਹਾਡੇ ਦਫ਼ਤਰ ਆਪ ਆਉਣਗੇ। ਅਫਸਰਾਂ ਨੂੰ ਕਹਿੰਦਾ ਕਹਿਣਾ ਚਾਹੁੰਦਾ ਕਿ ਇਹ ਆਪ ਆਉਣਗੇ ਕਿ ਲਓ ਜੀ, ਸਾਨੂੰ ਗਨਮੈਨ ਨਹੀਂ ਚਾਹੀਦੇ, ਤੁਸੀਂ ਆਪਣੇ ਗਨਮੈਨ ਰੱਖੋ। ਇਹ ਸੱਚ ਹੈ। ਇਹਨਾਂ ਗੰਦ ਪਾਇਆ, ਚੰਦ ਕੁ ਲੋਕ ਆ ਉਹ, ਉਹ ਨਾ ਕਿਸੇ ਘੜੇ ਢੱਕਣ ਨਹੀਂ ਹੈਗੇ। ਲੋਕਾਂ ਨੂੰ ਵਹਿਮ ਕਰ ਸਾਡੇ ਕਿਸੇ ਦੇ ਨਹੀਂ ਹੈਗੇ, ਉਹਨਾਂ ਸਿਰਫ ਬੁਰਕੀ ਪੈਂਦੀ ਆ ਤੇ ਉਹ ਆਪਣੀ ਉਸ ਬੁਰਕੀ ਦਾ ਹੱਕ ਅਦਾ ਕਰਦੇ ਆ। ਬਾਕੀ ਗੱਲਾਂ ਫੇਰ ਕਰਾਂਗੇ। ਅਗਰ ਤੁਸੀਂ ਉਹਨਾਂ ਵਿਚਾਰਾਂ ਨਾਲ ਸਹਿਮਤ ਹੋ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਰਥਕ ਭਾਸ਼ਾ ਵਿੱਚ ਦੇਣੇ ਆ। ਧੰਨਵਾਦ ਪਿਆਰੇ।